Lohri ਵਾਲੀ ਰਾਤ ਨੂੰ 5 ਮੁੰਡਿਆਂ ਨੇ ਮਾ*ਰ'ਤਾ ਮਾਪਿਆਂ ਦਾ ਜਵਾਨ ਪੁੱਤਰ, ਪਰਿਵਾਰ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ। ਜੀ ਹਾਂ, ਅਜਿਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਨਾਭਾ ਤੋਂ। ਤੁਹਾਨੂੰ ਦੱਸ ਦਈਏ ਕਿ ਨਾਭਾ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿੱਥੇ ਇੱਕ ਨੌਜਵਾਨ ਦੀ ਲੋਹੜੀ ਦੀ ਰਾਤ ਨੂੰ 5 ਲੜਕਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹੱਤਿਆ ਕਰ ਦਿੱਤੀ ਗਈ। ਹਾਲਾਂਕਿ ਪੁਲਿਸ ਨੇ 4 ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਬਹਿਸਬਾਜ਼ੀ ਦੇ ਦੌਰਾਨ ਇਹ ਸਾਰੀ ਘਟਨਾ ਵਾਪਰੀ ਹੈ ਅਤੇ 5 ਨੌਜਵਾਨਾਂ ਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਉੱਥੇ ਹੀ ਮ੍ਰਿਤਕ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਪਰਿਵਾਰਕ ਮੈਂਬਰਾਂ ਕੀ ਕੁਝ ਕਹਿਣਾ, ਤੁਸੀਂ ਆਪ ਹੀ ਦੇਖੋ।
ਦੇਖੋ ਜੀ, ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਇਹ ਬੱਚੇ ਬਾਰੇ। ਇਹਦਾ ਨਾਂ ਹੁਣ ਅਸੀਂ ਘਰ ਆਏ ਸੀਗੇ ਇਹਨਾਂ ਦੇ, ਗੁਰਪ੍ਰੀਤ ਸਿੰਘ ਇਹਦਾ ਨਾਂ, ਤੇ ਇੱਕ ਇਹਦਾ ਬ੍ਰਦਰ ਪਿਛਲੇ ਸਾਲ ਉਹਦੀ ਕੋਈ ਡੈਥ ਹੋ ਗਈ ਸੀਗੀ ਤੇ ਇਹ ਹੁਣ ਇਕੱਲਾ ਹੀ ਸੀਗਾ ਤੇ ਇੱਕ ਇਹਦੀ ਸਿਸਟਰ ਆ। ਸੋ ਅੱਜ ਦਾ ਜੋ ਕੋਈ ਮਾਹੌਲ ਆ ਕਿ ਨਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਵਿਗੜ ਚੁੱਕਿਆ। ਸੋ ਜਿਹੜੀ ਹੋਈ ਆ ਇਹ ਘਟਨਾ ਬਹੁਤ ਹੀ ਮਾੜੀ ਹੋਈ ਆ ਵੀ ਜੇ ਕੋਈ ਗੱਡੀ ਦਾ ਕੋਈ ਮਾੜਾ ਮੋਟਾ ਕੋਈ ਟਚਿੰਗ ਦਾ ਰੌਲਾ ਸੀਗਾ ਤਾਂ ਉਹ ਮਿਲ ਬੈਠ ਕੇ ਵੀ ਕੋਈ ਗੱਲ ਹੋ ਸਕਦੀ ਹੁੰਦੀ ਆ, ਪਰੰਤੂ ਜਦ ਕਿਸੇ ਦਾ ਇਕੱਲਾ ਬੱਚਾ ਇਸ ਦੁਨੀਆ ਤੋਂ ਚਲਿਆ ਜਾਂਦਾ ਤਾਂ ਬਹੁਤ ਹੀ ਮਤਲਬ ਮਾੜਾ ਹੁੰਦਾ। ਅਸੀਂ ਇਹ ਚੀਜ਼ ਨੂੰ ਬਹੁਤ ਨਿੰਦਣਯੋਗ ਸਮਝਦੇ ਹਾਂ। ਸੋ ਸਮਾਜ ਦੇ ਵਿੱਚ ਸੁਧਾਰ ਆਉਣਾ ਚਾਹੀਦਾ। ਸੋ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜੀ ਉਹਨਾਂ ਨੂੰ ਬਣਦੀ ਸਜ਼ਾ ਉਹ ਦਿੱਤੀ ਜਾਵੇ।
ਇਹ ਆਪਣੇ ਪ੍ਰੀਤ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਬਹੁਤ ਹੋਣਹਾਰ ਮੁੰਡਾ ਸੀ ਪਰਿਵਾਰ ਦਾ, ਤੇ ਬਹੁਤ ਸਾਡੇ ਦੁੱਖ ਦੇ ਨਾਲ ਕਹਿਣਾ ਪਿਆ ਵੀ ਬੜਾ ਮਤਲਬ ਘਾਟਾ ਪਿਆ ਪਰਿਵਾਰ ਨੂੰ। ਅਸੀਂ ਬਹੁਤ ਦੁੱਖ ਮੰਨਦੇ ਹਾਂ, ਮਤਲਬ ਸਾਰੇ ਸਮੂਹ ਨਗਰ ਨਿਵਾਸੀ।
ਹੁਣ ਪਰਿਵਾਰ ਦੇ ਵਿੱਚ ਕੋਈ ਕਾਰੋਬਾਰ ਚਲਾਉਣ ਵਾਲਾ?
ਕਾਰੋਬਾਰ ਤਾਂ ਉਹਦਾ ਪਿਤਾ ਜੀ ਨੇ ਜੋ ਦਿਹਾੜੀ ਕਰਦੇ ਨੇ ਵਿਚਾਰੇ, ਪਰਿਵਾਰ ਚਲਾਉਂਦੇ ਨੇ ਦਿਹਾੜੀ ਚਲਾ ਕਰਕੇ।
ਹਾਂਜੀ ਮਾਨ ਸਾਹਿਬ, ਇਹ ਬਹੁਤ ਨਿੰਦਣਯੋਗ ਹੈ ਇਹ ਗੱਲ, ਕਿਉਂਕਿ ਜਿਹੜੇ ਇਹ ਪਰਿਵਾਰ ਹੈ ਬਹੁਤ ਅੱਤ ਤੋਂ ਜ਼ਿਆਦਾ ਗਰੀਬ ਪਰਿਵਾਰ ਹੈ। ਇੱਕ ਸਾਲ ਹੋਇਆ ਤਾਂ ਪਹਿਲਾ ਬੇਟਾ ਉਹ ਵੀ ਵਿਚਾਰਾ ਇਦਾਂ ਹੀ ਕੋਈ ਨੁਕਸਾਨਾਂ ਦਾ ਡੈਥ ਹੋ ਗਈ ਉਹਦੀ, ਤੇ ਹੁਣ ਬੇਟਾ ਇੱਕ ਬੇਟੀ ਰਹਿ ਗਈ ਬਸ ਇਹਨਾਂ ਦੀ। ਬਾਪ ਹੈ ਜਿਹੜਾ ਬਹੁਤ ਜ਼ਿਆਦਾ ਗਰੀਬ ਆ, ਉਹ ਦਿਹਾੜੀ ਦਪਾਈ ਕਰ ਗਿਆ ਵਿਚਾਰਾ। ਹੁਣ ਤਾਂ ਇਹਨਾਂ ਦਾ ਘਰ ਚਲਾਉਣ ਵਾਲਾ ਵੀ ਬੰਦਾ ਕੋਈ ਵੀ ਨਹੀਂ ਰਿਹਾ ਮਾਨ ਸਾਹਿਬ। ਅਸੀਂ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ, ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਜਿਹੜੇ ਬੱਚੇ ਨੇ ਐਡਾ ਬੜਾ ਆਪਾਂ ਨੂੰ ਦੁੱਖ ਦਿੱਤਾ ਹੈ। ਦੇਖੋ
ਜੀ, ਲੜਕੇ ਉੱਥੇ ਬੌੜਾਂ ਗੇਟ ਇੱਕ ਢਾਬਾ, ਉੱਥੇ ਇਹ ਲੈਣ ਗਏ ਸੀਗੇ ਕੋਈ ਸਿਗਰਟ ਵਗੈਰਾ, ਅਤੇ ਉਹਨੂੰ ਲੈ ਕੇ ਇਹਨਾਂ ਦੀ ਉੱਥੋਂ ਬਹਿਸ ਹੋ ਗਈ ਸੀਗੀ ਅਤੇ ਬਹਿਸ ਤੋਂ ਬਾਅਦ ਇਹਨਾਂ ਨੇ ਲੜ ਪਏ ਸੀਗੇ ਆਪਸ 'ਚ ਉਹ, ਅਤੇ ਉਹਦੇ ਸੱਟਾਂ ਲੱਗੀਆਂ ਸੀਗੀਆਂ ਮੁੰਡੇ ਦੀਆਂ, ਉਹਨਾਂ ਨੇ ਉਹ ਐਡਮਿਟ ਕਰਾਇਆ ਸੀਗਾ ਅਤੇ ਉਦੋਂ ਬਾਅਦ ਉਹਦੀ ਡੈਥ ਹੋ ਗਈ ਸੀਗੀ ਸੱਟਾਂ ਗੁੱਝੀਆਂ ਵੱਜਣ ਕਰਕੇ।
ਕੋਈ ਸਰ ਵਗੈਰਾ ਸੀ ਉਹਨਾਂ ਲਵੇ ਕਿ ਕੀ ਸੀ ਕਿ
ਜੋ ਦੱਸਿਆ ਜਾ ਰਿਹਾ, ਉਹਦੇ ਨਾਲ ਦੇ ਸਾਥੀ ਵੱਲੋਂ ਜਿਹੜਾ ਲੜਕਾ ਮਰਿਆ, ਉਹ ਕਹਿੰਦਾ ਸੀਗਾ ਉਹਨਾਂ ਕੋਲ ਵੀ ਕਿਰਚ ਵਗੈਰਾ ਸੀਗੀ ਅਤੇ ਵੀ ਉਹਦਾ ਵਾਰ ਕੀਤਾ ਸੀਗਾ ਉਹਨੇ ਲੜਕੇ ਨੇ।
ਕਿੰਨੇ ਕੁ ਨੌਜਵਾਨ ਤੇ ਜਿਨ੍ਹਾਂ ਵੱਲੋਂ ਵਾਰ ਕੀਤੇ ਗਏ ਨੇ?
ਇਹ 9-10 ਮੁੰਡੇ ਨੇ ਜੀ ਇਹ, ਜਿਨ੍ਹਾਂ ਵੱਲੋਂ ਲੜਾਈ ਹੋਈ ਸੀਗੀ ਜਿਨ੍ਹਾਂ ਦੀ ਆਪਸ 'ਚ।
ਕੋਈ ਸੀ ਨੌਜਵਾਨਾਂ ਦੀ?
ਇਹ ਉਮਰ ਇਹਨਾਂ ਦੀ ਅਰਾਊਂਡ ਜੀ 19, 18 ਤੋਂ ਲੈ ਕੇ 20 ਸਾਲ ਤੱਕ ਦੀ ਉਮਰ ਹੈ ਇਹਨਾਂ ਦੀ।
Aone Punjabi TV ਲਈ ਨਾਭਾ ਤੋਂ ਚੇਤਨ ਮਹਿਤਾ ਦੀ ਖਾਸ ਰਿਪੋਰਟ।